ਹਾਂਜੀ ਮਾਤਾ, ਆਪਣਾ ਨਾਮ ਦੱਸੋ।
ਸਵਰਨ ਕੌਰ।
ਤੁਹਾਡੇ ਘਰ ਵਾਲੇ ਦਾ ਨਾਂ ਕੀ ਆ?
ਗਰੀਬ ਸਿੰਘ।
ਤੁਹਾਡਾ ਕਿਹੜਾ ਪਿੰਡ ਆ ਇਹ?
ਕਪੂਰ ਪਿੰਡ।
ਹਾਂਜੀ, ਤੇ ਇਹ ਕੀ ਜ਼ਮੀਨ ਦਾ ਝਗੜਾ ਤੁਹਾਡਾ?
ਸਾਡੇ ਜਾਇਦਾਦ ਜੱਦੀ ਸੀ।
ਅੱਛਾ ਜੀ।
ਉਹ 'ਤੇ ਮੇਰੀਆਂ ਭੈਣਾਂ ਦਾ ਹਿੱਸਾ ਜਿਹੜਾ ਸੀਗਾ, ਉਹਨਾਂ ਨੇ ਵੇਚ ਲਿਆ।
ਇਹ ਕਿਹੜੀ ਕਿਹੜੀ ਭੈਣ ਦਾ ਹਿੱਸਾ ਸੀਗਾ?
ਜੀਤ ਕੌਰ ਤਾਂ ਗੁਰਬਖਸ਼ ਕੌਰ ਨੇ ਵੇਚ ਦਿੱਤੀ, ਭਾਗੋ ਨੇ ਵੀ ਵੇਚ ਦਿੱਤੀ ਆ। ਮੇਰਾ ਮੈਂ ਮੌਜੂਦ ਆ ਇੱਥੇ।
ਅੱਛਾ, ਤੇ ਤੁਹਾਡੀ ਜਗ੍ਹਾ ਇਹ ਜਿਹੜੀ ਤੁਹਾਡੀ ਦੂਜੀ ਭੈਣਾਂ ਦੀ ਜਗ੍ਹਾ ਜਿਹੜੀ ਵਿੱਚ, ਉਹ ਕਿੱਥੇ ਕਿੱਥੇ ਸੀ?
ਉਹ ਇੱਕ ਕਦੋਲੇ ਆ, ਇੱਕ ਕਿਸ਼ਨਪੁਰ ਆ, ਇੱਕ ਬਸਰਾਮਪੁਰ ਆ।
ਅੱਛਾ ਜੀ, ਤੇ ਜਿਹੜੀ ਹੁਣ ਤੁਹਾਡਾ ਝਗੜਾ ਕੀ, ਜਿਹੜੀ ਜ਼ਮੀਨ ਦਾ ਕੀ ਝਗੜਾ ਕੀ ਆ?
ਸਾਡੀ ਜ਼ਮੀਨ ਦਾ ਇਹ ਝਗੜਾ, ਸਾਡੇ ਉਹਨੇ ਲਛਮਣ ਸਿੰਘ ਨੂੰ ਵੇਚੀ ਆ, ਉਹ ਸਾਨੂੰ ਕ- ਤੰਗ ਬਹੁਤ ਕਰਦਾ ਆਣ ਕੇ।
ਲਛਮਣ ਸਿੰਘ ਨੂੰ ਕਿਹਨੇ ਵੇਚੀ ਜਗ੍ਹਾ?
ਜੀਤ ਕੌਰ ਨੇ ਤਾਂ ਬ- ਗੁਰਬਖਸ਼ ਕੌਰ ਨੇ।
ਉਹ ਕਿਹੜੀ ਜਗ੍ਹਾ ਤੁਹਾਡੀ ਵੇਚੀ ਕਿ ਉਹਨੇ ਆਪਣੀ ਵੇਚੀ ਸੀ?
ਉਹਨੇ ਆਪਣੀ ਟਿੱਬਾ ਵੇਚਿਆ ਸੀਗਾ, ਉਹਨੇ ਹੇਰਾ ਫੇਰੀ ਨੇ ਇੱਥੇ ਕਰਾ ਲਿਆ।
ਇਹ
ਪਟਵਾਰੀ ਉਹਦੇ ਹੱਥਾਂ 'ਚ ਸੀਗਾ।
ਹਾਂਜੀ।
ਉਹਨੇ ਪਟਵਾਰੀ ਨਾਲ ਰਲ ਕੇ ਸਾਡੀ ਜ਼ਮੀਨ ਦੀ ਫਰਦ ਕਢਾ ਕੇ ਤਾਂ ਉਹਨੇ ਇੱਥੇ ਨੰਬਰ ਪਵਾ ਲਿਆ ਆਪਣਾ।
ਤੇ ਤੁਹਾਡੀਆਂ ਭੈਣਾਂ ਨੂੰ ਪਤਾ ਇਹ?
ਨਾ, ਉਹ ਅਨਪੜ੍ਹ ਸੀਗਾ, ਉਹਨਾਂ ਨੇ ਤਾਂ ਦੱਸਿਆ, ਬੰਦੇ ਵੀ ਅਨਪੜ੍ਹ ਸੀਗੇ।
ਤੇ ਤੁਹਾਡੀਆਂ ਅੱਛਾ, ਤੇ ਉਹ ਜਿਹੜੀ ਉਹਨਾਂ ਭੈਣਾਂ ਦੀ ਜ਼ਮੀਨ ਆ, ਉਹਦਾ ਹੁਣ ਕੀ ਬਣਿਆ? ਉਹ ਭੈਣਾਂ ਤੇਰੀਆਂ ਕੋਲ ਆ ਜਾਂ ਖਾਲੀ ਪਈ ਆ?
ਨਾ, ਉਹਨੇ ਵੇਚ ਚੁੱਕੀਆਂ ਉਹ ਤਾਂ ਸਾਰੀਆਂ।
ਨਹੀਂ, ਜਿਹੜੀ ਉਹਨਾਂ ਜਗ੍ਹਾ ਵੇਚੀ ਕਹਿੰਦੇ ਤੁਸੀਂ, ਉਹ ਜਗ੍ਹਾ ਦਾ ਕਿੱਦਾਂ ਹੁਣ ਜਗ੍ਹਾ ਕਿਹਦੇ ਕੋਲ ਆ ਉਹ ਜਿਹੜੀ ਟਿੱਬੇ ਵਾਲੀ?
ਹਾਂਜੀ। ਉਹ ਲਛਮਣ ਸਿੰਘ ਕੋ ਆ।
ਅੱਛਾ, ਉਹ ਵੀ ਲਛਮਣ ਸਿੰਘ ਕੋਲ ਆ ਤੇ ਇਹ ਵੀ ਲਛਮਣ ਸਿੰਘ ਕੋਲ ਆ।
ਹਾਂ ਹਾਂ ਹਾਂਜੀ।
ਤੇ ਰਜਿਸਟਰੀ ਇੱਕ ਕਰਾਈ ਉਹਨੇ?
ਹਾਂਜੀ।
ਤੇ ਉਹ ਜਗ੍ਹਾ ਦੀ ਰਜਿਸਟਰੀ ਨਹੀਂ ਕਰਾਈ?
ਹਮ, ਇਹ ਨਹੀਂ ਪਤਾ ਮੈਨੂੰ।
ਅੱਛਾ, ਤੇ ਤੁਹਾਨੂੰ ਹੁਣ ਕਦੋਂ ਕਿੱਦਾਂ ਪਤਾ ਲੱਗਾ?
ਸਾਡੇ ਤੇ ਜ਼ਿਲ੍ਹੇ ਪੁਲਿਸ ਲਿਆਉਣ ਲੱਗ ਪਿਆ, ਕਬਜ਼ਾ ਲੈਣ ਲੱਗ ਪਿਆ ਹੁਣ ਆਣ ਕੇ।
ਕੌਣ ਕੌਣ ਕਬਜ਼ਾ ਕਬਜ਼ਾ ਕੌਣ ਲੈਣ ਲੱਗਾ ਸੀ?
ਲਛਮਣ ਸਿੰਘ।
ਤੇ ਇੱਥੇ ਲੈਣ ਕੌਣ ਆਇਆ ਸੀ ਕਬਜ਼ਾ ਤੁਹਾਡੇ ਘਰ ਕੌਣ ਆਇਆ?
ਪੁਲਿਸ ਲੈ ਕੇ ਆਇਆ ਸਾਨੂੰ, ਐਸਪੀ ਕੋ ਹੋਊਗਾ, ਸਾਨੂੰ ਨਹੀਂ ਪਤਾ।
ਅੱਛਾ ਜੀ।
ਗੰਜ ਮੈਂ ਨਾਲ ਸੀਗੇ ਉਹਨਾਂ ਦੇ, ਪੁਲਿਸ ਵਾਲੇ ਬੰਦੇ ਸੀਗੇ।
ਅੱਛਾ।
ਆਣ ਕੇ ਉਹਨੇ ਦਵਾ ਦਾ ਬੇਟਾ ਛਟਾ ਕੇ ਤਾਂ ਸਾਨੂੰ ਕਹਿੰਦੇ ਵੀ ਪੱਠੇ ਪੁੱਠੇ ਵੱਢਣੇ ਤਾਂ ਵੱਢ ਲਵੋ।
ਹਾਂ।
ਅਸੀਂ ਕਿਹਾ ਵੀ ਅਸੀਂ ਨੀ ਆਪਣੇ ਵੱਲੋਂ ਪਾਉਣ ਦੇਣੇ।
ਹਾਂ।
ਉਹਨਾਂ ਨੇ ਸਾਨੂੰ ਜ਼ਬਰਦਸਤੀ ਸਾਤੇ ਪੱਠੇ ਵਢਾਏ, ਨਾਲੇ ਨਾਲੇ ਸਾਡੀ ਸਬਜ਼ੀ ਸਬਜ਼ੀ ਲੱਗੀ ਉਹ ਵੀ ਪਟਾਈ, ਗਾਲਾਂ ਵੀ ਕੱਢਣ ਲੱਗ ਪਏ ਫਿਰ।
ਜ਼ਬਰਦਸਤੀ? ਨਹੀਂ, ਤੁਹਾਨੂੰ ਕੁਛ ਉਹਨਾਂ ਨੇ ਕੀ ਕਿੱਦਾਂ ਦਾ ਵੀ ਕਿੱਦਾਂ ਦਬਕੇ ਮਾਰੇ ਜਾਂ ਕੀ ਕੁਝ ਦਿਖਾ ਲਿਆ, ਹਥਿਆਰ ਵੀ ਦਿਖਾ ਲਿਆ ਕੋਈ?
ਆ ਦਬਕੇ ਮਾਰਦੇ ਸੀ, ਕਹਿੰਦੇ ਵੱਢਣੇ ਤੇ ਵੱਢ ਲਵੋ।
ਪਿਸਤੌਲ ਦਿਖਾਓ।
ਪਿਸਤੌਲ ਦਿਖਾਉਂਦੇ, ਉਹ ਜਿਹੜੀ ਕੱਛ 'ਚ ਪਾਈ ਹੁੰਦੀ ਆ ਰਫਲ ਜਿਹੀ, ਉਹ ਦਿਖਾਉਂਦੇ ਸੀ।
ਅੱਛਾ ਅੱਛਾ।
ਅਸੀਂ ਫਿਰ ਜਨਾਨੀਆਂ ਸੀਗੀਆਂ, ਡਰ ਗਈਆਂ, ਸਾਡਾ ਮੁੰਡਾ ਬਾਹਰ ਕੰਮ ਤੇ ਗਿਆ ਸੀਗਾ।
ਹੂੰ, ਤੇ ਤੁਸੀਂ ਫਿਰ ਤੁਹਾਨੂੰ ਗਾਲਾਂ ਕਿਹੜੀਆਂ ਕੱਢੀਆਂ?
ਗਾਲਾਂ ਕੁੱਤੀਏ ਕੱਤੀਏ ਕਹਿੰਦੇ ਸੀਗੇ ਸਾਨੂੰ, ਕੁੱਤੀਆਂ ਚ ਮਾਰ ਗਿਓ।
ਅੱਛਾ ਅੱਛਾ। ਤੇ ਫਿਰ ਤੁਹਾਡਾ ਤੁਹਾਨੂੰ ਕਿੱਦਾਂ ਉਹ ਕਬਜ਼ਾ ਕਿੱਦਾਂ ਨਹੀਂ ਕੀਤਾ ਫਿਰ? ਕੌਣ ਆਇਆ ਸੀ ਕੋਈ?
ਫਿਰ ਅਸੀਂ ਸਾਡੀ ਲੜਕੀ ਆਈ, ਉਹ ਦਬਕੇ ਦਬਕੇ ਮਾਰੇ ਵੀ ਕੁੱਤੀਏ ਤੁਸੀਂ ਕੀ ਕਰਦੀਆਂ ਇੱਥੇ, ਸਾਡੀ ਜ਼ਮੀਨ ਤੇ ਕਬਜ਼ਾ ਕਰੀ ਜਾਂਦੇ ਆ। ਹੈਂ, ਉਹ ਉਹਨੂੰ ਫਿਰ ਮੈਨੂੰ ਦੜਾਇਆ, ਮੈਂ ਸਰਪੰਚ ਨੂੰ ਸੱਦ ਕੇ ਲਿਆਈ, ਫਿਰ ਉਹਨੂੰ ਪੁਲਿਸ ਨੂੰ ਫੋਨ ਕੀਤਾ।
ਹਾਂ।
ਸਰਪੰਚ ਨੇ ਆਣ ਕੇ ਫਿਰ ਉਹਨਾਂ ਨੂੰ ਕਿਹਾ ਵੀ ਸਾਡੀ ਭੂਆ ਦੀ ਜਗ੍ਹਾ ਆ, ਤੁਸੀਂ ਇਹਦੇ ਤੇ ਕਿਉਂ ਕਬਜ਼ਾ ਕਰੀ ਜਾਂਦੇ ਆ।
ਤੇ ਪੁਲਿਸ ਵੀ ਆਈ ਸੀ ਮੌਕੇ ਤੇ?
ਪੁਲਿਸ ਵੀ ਆਈ ਸੀ ਪਤਾਰੇ ਦੀ।
ਅੱਛਾ, ਤੇ ਉਹ ਕੀ ਕਹਿੰਦੇ?
ਉਹਨਾਂ ਨੇ ਪਹਿਲਾਂ ਤਾਂ ਕੁਛ ਨਹੀਂ ਕਿਹਾ, ਸਰਪੰਚ ਦੇ ਕਹੇ ਫਿਰ ਉਹਨੇ ਵੀ ਦਬਕੇ ਦਬਕੇ ਮਾਰ ਕੇ ਦੜਾਏ ਫਿਰ।
ਅੱਛਾ, ਪੁਲਿਸ ਨੇ ਵੀ ਦਬਕੇ ਮਾਰੇ ਡੀਐਸਪੀ ਨੂੰ?
ਆਹੋ, ਉਹਨੇ ਫਿਰ ਦਬਕੇ ਦਬਕੇ ਮਾਰੇ ਵੀ ਕੰਮ ਬੰਦ ਕਰ ਦਿਓ।
ਅੱਛਾ, ਪੁਲਿਸ ਨੇ, ਇਹ ਪਤਾਰੇ ਪੁਲਿਸ ਨੇ ਕੰਮ ਬੰਦ ਕਰਾਇਆ।
ਹਾਂਜੀ, ਉਹ ਫਿਰ ਦਵਾ ਦਵ ਦੌੜਨ ਦੀ ਗੱਲ ਕੀਤੀ ਉਹਨੇ, ਠਹਿਰੇ ਨਹੀਂ ਫਿਰ।
ਅੱਛਾ, ਹੋਰ ਕੋਈ ਗਾਲਾਂ ਗੂਲਾਂ ਵੀ ਤਾਂ ਜਾਂਦੇ ਹੋਏ ਕੋਈ ਗਾਲਾਂ ਕੋਈ ਧਮਕੀਆਂ ਵੀ ਦਿੱਤੀਆਂ?
ਗਾਲਾਂ ਗੂਲਾਂ ਜਾਂਦਿਆਂ ਦਾ ਨਹੀਂ, ਪਹਿਲਾਂ ਕੱਢੀਆਂ ਸਾਨੂੰ ਗਾਲਾਂ ਉਹਨੇ।
ਅੱਛਾ, ਫਿਰ ਜਾਂਦੇ ਕੋਈ ਧਮਕੀਆਂ ਧਮਕੀਆਂ ਦਿੱਤੀਆਂ?
ਜਾਂਦਿਆਂ ਦਾ ਪਤਾ ਨਹੀਂ ਲੱਗਾ ਜਦ ਉਹ ਸਰਪੰਚ ਖੜਾ ਸੀ।
ਬੋਲੋ।
ਹਾਂਜੀ, ਮੇਰਾ ਨਾਮ ਊਸ਼ਾ ਰਾਣੀ।
ਤੇ ਤੁਹਾਡੇ ਘਰ ਵਾਲੇ ਦਾ ਨਾਂ?
ਸੋਹਣ ਸਿੰਘ।
ਤੁਸੀਂ ਕਿੱਥੇ ਰਹਿਣ ਵਾਲੇ?
kapoorpind।
ਹਾਂਜੀ, ਤੇ ਕੀ ਗੱਲ ਹੋਈ ਸੀ ਚੌਵੀ ਤਰੀਕ ਨੂੰ?
ਭਾਜੀ, ਸਾਡੇ ਤੇ ਨਾ ਗੱਡੀ 'ਚ ਆਏ ਪੰਜ ਸੱਤ ਬੰਦੇ, ਤਿੰਨ ਚਾਰ ਨਾਲ ਪੁਲਿਸ ਵਾਲੇ ਸੀਗੇ, ਤਿੰਨ ਚਾਰ ਪੁਲਿਸ ਵਰਦੀ ਦੇ ਬਗੈਰ ਸੀਗੇ, ਨਾਲ ਉਹਨੇ ਲੇਬਰ ਲੈ ਕੇ ਆਏ ਆਪਣੀ।
ਹਾਂਜੀ। ਅੱਛਾ ਜੀ। ਅੱਛਾ ਜੀ। ਅੱਛਾ ਜੀ।
ਹਾਂਜੀ, ਸਾਨੂੰ ਧਮਕਾਉਣ ਲੱਗ ਪਏ।
ਤੇ ਕੀ ਕੌਣ ਸੀ ਪੁਲਿਸ ਵਾਲੇ, ਕੌਣ ਸੀਗੇ?
ਉਹਦੀ ਸੋਢੀ ਸਾਹਿਬ ਨਾਂ ਦੱਸਦੇ ਸੀ ਆਪਣਾ, ਐਸਪੀ
ਪੂਰਾ ਨਾਂ ਕੀ ਸੀ ਉਹਦਾ?
ਜਸਵਿੰਦਰ ਸਿੰਘ ਸੋਢੀ ਕਹਿ ਰਹੇ ਸੀ।
ਅੱਛਾ ਜੀ। ਤੇ ਕਿ- ਕਿੱਥੇ ਕਹਿੰਦੇ ਲੱਗੇ ਆ ਜੀ?
ਹਾਂਜੀ ਹਾਂਜੀ, ਫਗਵਾੜੇ ਤੇ।
ਕਿੱਥੇ ਕਹਿੰਦੇ ਡਿਊਟੀ ਕਰਦੇ ਇਹ? ਫਗਵਾੜੇ ਕਿ- ਕਾਹਦੇ ਵਿੱਚ, ਕਿਹੜਾ ਮਹਿਕਮਾ ਦੱਸਿਆ ਨੀ ਫਗਵਾੜੇ ਕਿੱਥੇ ਕਰਦੇ?
ਸਾਨੂੰ ਤਾਂ ਇੱਦਾਂ ਵਿਜੀਲੈਂਸ।
ਅੱਛਾ ਅੱਛਾ ਜੀ।
ਹਾਂਜੀ,
ਤੇ ਤੁਹਾਨੂੰ ਆ ਕੇ ਕੀ ਕਿਹਾ ਉਹਨੇ?
ਸਾਨੂੰ ਕਹਿੰਦੇ ਵੀ ਅਸੀਂ ਆਹ ਤੋਂ ਆਪਣੀ ਫਸਲ ਕੱਟ ਲਵੋ।
ਅੱਛਾ ਜੀ।
ਜ਼ਬਰਦਸਤੀ ਸਾਨੂੰ ਕਹਿ ਰਹੇ ਸੀਗੇ ਵੀ ਆਪਣੀ ਫਸਲ ਕੱਟੋ, ਅਸੀਂ ਇੱਥੇ ਆਪਣਾ ਕਬਜ਼ਾ ਕਰਨਾ, ਥਾਂ ਅਸੀਂ ਮੁੱਲ ਲਿਆ ਕਹਿੰਦੇ।
ਅੱਛਾ ਜੀ। ਹਾਂ।
ਅਸੀਂ ਕਿਹਾ ਸਾਡੀ ਆਪਣੀ ਜਾਇਦਾਦ ਆ, ਅਸੀਂ ਕਿਉਂ ਆਪਣਾ ਕੱਟ ਗਏ?
ਅੱਛਾ ਜੀ। ਹਾਂਜੀ।
ਸਾਨੂੰ ਉਹ ਧਮਕਾਉਣ ਲੱਗ ਪਏ
ਗਾਲੀ
ਅੱਛਾ ਜੀ।
ਤੇ ਗਲਤ ਬਾਤ ਸ਼ਬਦ ਕਹਿਣ ਲੱਗ ਗਏ।
ਗਾਲੀ ਕੱਢਣ ਲੱਗਾ।
ਕੀ ਕਿਹਾ ਮਤਲਬ ਤੁਸੀਂ ਫਿਰ ਉਦਾਂ ਹੀ ਪੱਠੇ ਪੁੱਠੇ ਵੱਢਣ ਲੱਗ ਪਏ ਜਾਂ ਤੁਹਾਨੂੰ ਕੁਛ ਕੀ ਧਮਕੀ ਕੀ ਦਿੱਤੀ, ਕੁਛ ਦਿਖਾ ਲਿਆ ਕੁਛ?
ਸਾਨੂੰ ਗੰਨ ਦਿਖਾ ਲੈਣਗੇ।
ਅੱਛਾ ਜੀ।
ਹਾਂਜੀ,
ਤੇ ਗਾਲਾਂ ਕੱਢੀਆਂ ਕਿੱਦਾਂ? ਮਾਤਾ ਜੀ ਕਹਿੰਦੇ ਵੀ ਸਾਨੂੰ ਗਾਲਾਂ ਵੀ ਕੱਢੀਆਂ ਇਹਨਾਂ ਨੇ ਜਾਤੀ ਵਾਚਕ ਕਿੱਦਾਂ?
ਗਾਲਾਂ ਵੀ ਕੱਢੀਆਂ ਸਾਨੂੰ ਉਹਨਾਂ ਨੇ। ਹਾਂਜੀ ਹਾਂਜੀ, ਕੁੱਤੀਆਂ ਚਵਾਰੀਓ ਕਿਹਾ ਉਹਨਾਂ ਨੇ ਸਾਨੂੰ।
ਇਹ ਤੁਹਾਨੂੰ ਕੱਢੀਆਂ ਗਾਲਾਂ? ਅੱਛਾ, ਤੇ ਫਿਰ ਤੁਸੀਂ ਕਿਸੇ ਨੂੰ ਸਰਪੰਚ ਨੂੰ ਜਾਂ ਕਿਸੇ ਨੂੰ ਦੱਸਿਆ?
ਅਸੀਂ ਤਾਂ ਫਿਰ ਰੌਲਾ ਪਾਉਣ ਲੱਗ ਪਏ, ਸਾਡੇ ਜ਼ਬਰਦਸਤੀ ਕਰਨ ਲੱਗ ਪਏ। ਤੇ ਸਾਡੇ ਅੱਡੇ ਵਾਲੇ ਲੋਕ ਮੁਹੱਲੇ ਵਾਲੇ ਇਕੱਠੇ ਹੋ ਗਏ ਲੋਕ, ਉਹਨਾਂ ਨੇ ਸਰਪੰਚ ਨੂੰ ਫੋਨ ਕੀਤਾ ਤੇ ਸਰਪੰਚ ਸਾਹਿਬ ਆ ਗਏ, ਉਹਨਾਂ ਨੇ ਫਿਰ।
ਅੱਛਾ ਜੀ। ਅੱਛਾ ਜੀ। ਹਾਂਜੀ। ਤੇ ਪੁਲਿਸ ਵਾਲਿਆਂ ਨੂੰ ਵੀ ਆਏ?
ਹਾਂਜੀ, ਪੁਲਿਸ ਵਾਲੇ ਵੀ ਆਏ ਫਿਰ।
ਹਾਂਜੀ, ਆਪਣਾ ਨਾਮ ਦੱਸੋ।
ਰਮਨਦੀਪ ਕੌਰ।
ਹਾਂਜੀ, ਤੇ ਤੁਸੀਂ ਤੁਹਾਡੇ ਡੈਡੀ ਦਾ ਨਾਂ ਕੀ ਹੈ?
ਸੋਹਣ ਸਿੰਘ।
ਤੁਸੀਂ ਕਿੱਥੇ ਰਹਿੰਦੇ?
kapoorpind.
ਹਾਂਜੀ, ਇਹ ਦੱਸੋ ਉਦੋਂ ਕੀ ਹੋਇਆ ਸੀਗਾ?
ਚੌਵੀ ਤਰੀਕ ਦਾ ਦਿਨ ਸੀ, ਅਸੀਂ ਸਾਰੇ ਬੈਠੇ ਸੀਗੇ, ਕੰਮ ਕਰਦੇ ਪਏ ਸੀ ਆਪਣਾ, ਤੇ ਸਾਨੂੰ ਪਹਿਲਾਂ ਤਾਂ ਕੁਝ ਨਹੀਂ ਪਤਾ ਲੱਗਾ। ਬਾਹਰ ਜਦੋਂ ਸਾਨੂੰ ਬਾਹਰ ਨਿਗਾਹ ਪਈ ਤੇ ਦੇਖਿਆ ਇੱਥੇ ਕਿ ਬਹੁਤ ਪੁਲਿਸ ਵਾਲੇ ਆਏ ਹੋਏ ਸੀਗੇ, ਤੇ ਸਾਨੂੰ ਪਤਾ ਲੱਗਾ ਕਿ ਵਿੱਚ ਇੱਕ ਫਗਵਾੜੇ ਦਾ ਡੀਐਸਪੀ ਸੀ, ਤੇ ਉਹਨਾਂ ਨੇ ਇੱਥੇ ਕਾਫੀ ਇੱਟਾਂ ਵਗੈਰਾ ਸਟਾਈਆਂ ਸੀਗੀਆਂ, ਕੰਮ ਚੱਲਣ ਲੱਗਿਆ ਸੀ। ਅਸੀਂ ਸਾਡੇ ਜਦੋਂ ਅਸੀਂ ਬਾਹਰ ਜਾ ਕੇ ਦੇਖਿਆ ਤੇ ਸਾਡੇ ਦਾਦੀ ਜੀ ਨਾਲ ਪੁਲਿਸ ਵਾਲੇ ਬਹੁਤ ਵੱਧ ਘੱਟ ਬੋਲ ਰਹੇ ਸੀ। ਅਸੀਂ ਵੀ ਜਾ ਕੇ ਉਹਨਾਂ ਨਾਲ ਗੱਲਬਾਤ ਕੀਤੀ ਤੇ ਉਹਨਾਂ ਨੇ ਸਾਨੂੰ ਬਹੁਤ ਜ਼ਿਆਦਾ ਗਾਲਾਂ ਕੱਢੀਆਂ ਤੇ ਸਾਨੂੰ ਕਹਿੰਦੇ ਕਿ ਤੁਸੀਂ ਆਪਣਾ ਥਾਂ ਇੱਥੋਂ ਸਾਨੂੰ ਪੱਠੇ ਵੱਢ ਕੇ ਦਵੋ, ਅਸੀਂ ਇੱਥੇ ਕਬਜ਼ਾ ਕਰਨਾ ਹੈ। ਅਸੀਂ ਕੁਛ ਨਹੀਂ ਕਰਦੇ ਸੀਗੇ, ਸਾਨੂੰ ਬਹੁਤ ਗਾਲੀ ਗਲੋਚ ਕੀਤੀ ਉਹਨਾਂ ਨੇ, ਸਾਨੂੰ ਕੁੱਤੀਆਂ ਚਮਾਰੀਆਂ ਕਹਿ ਕੇ ਸੰਬੋਧਨ ਕੀਤਾ, ਸਾਡੇ ਨਾਲ ਬਹੁਤ ਵੱਧ ਘੱਟ ਬੋਲੇ, ਸਾਡੇ ਸਿਰ ਤੇ ਸਾਡੇ ਗਨ ਰੱਖੀ ਉਹਨਾਂ ਨੇ ਤੇ ਸਾਨੂੰ ਕਿਹਾ ਕਿ ਤੁਸੀਂ ਇੱਥੋਂ ਬਰਦਰਾ ਕਰੋ ਥਾਂ ਸਾਡਾ, ਅਸੀਂ ਇੱਥੇ ਕਬਜ਼ਾ ਕਰਨਾ ਆ। ਅਸੀਂ ਨਹੀਂ ਕਰਦੇ ਸੀਗੇ ਤੇ ਫਿਰ ਵੀ ਸਾਨੂੰ ਜ਼ਬਰਦਸਤੀ ਉਹਨਾਂ ਨੇ ਕਰਵਾਇਆ। ਸਾਡੇ ਨਾਲ ਨਿਆਂ ਕੀਤਾ ਜਾਵੇ ਤੇ ਸਾਨੂੰ ਇਨਸਾਫ ਦਿੱਤਾ ਜਾਵੇ।
ਇਨਸਾਫ ਲਿਆ
ਤੇ ਤੁਸੀਂ ਕਿਸੇ ਨੂੰ ਦੱਸਿਆ ਵੀ ਕਿ ਪੰਚਾਇਤ ਨੂੰ ਜਾਂ ਪੁਲਿਸ ਨੂੰ?
ਸਰਪੰਚ।
ਅਸੀਂ ਸਾਰੇ ਆਪ ਹੀ ਹਲੇ ਇੰਨਾ ਜ਼ਿਆਦਾ ਰੌਲਾ ਪਾ ਰਹੇ ਸੀ ਕਿ ਉਹਨਾਂ ਨੂੰ ਹਟਾਉਂਦੇ ਪਏ ਸੀਗੇ, ਉਹਨਾਂ ਨਾਲ ਗੱਲ ਕਰਦੇ ਪਏ ਸੀ ਕਿ ਸਾਰੇ ਮੁਹੱਲੇ ਵਾਲੇ ਸਾਡੇ ਇਕੱਠੇ ਹੋ ਗਏ ਇੱਥੇ, ਤੇ ਫਿਰ ਕਿਸੇ ਨੇ ਸਾਡੇ ਇੱਥੇ ਮੁਹੱਲੇ ਵਾਲਿਆਂ ਨੇ ਸਰਪੰਚ ਨੂੰ ਫੋਨ ਕੀਤਾ ਤੇ ਉਹ ਵੀ ਇੱਥੇ ਆ ਗਏ।
ਜਾਂ ਸਰਪੰਚ ਵੀ ਆ ਗਿਆ।
ਫਿਰ ਉਹਨਾਂ ਨੇ ਪੁਲਿਸ ਲੈ ਕੇ ਆਂਦੀ ਤੇ ਉਹ ਸਾਡੇ ਨਾਲ ਕਾਫੀ ਗਾਲੀ ਗਲੋਚ ਕਰਦੇ ਪਏ ਸੀਗੇ, ਤੇ ਜਦੋਂ ਉਹਨਾਂ ਨੇ ਸਰਪੰਚ ਸਾਹਿਬ ਨੂੰ ਦੇਖਿਆ ਤੇ ਬਾਕੀ ਪੰਚਾਇਤ ਮੈਂਬਰਸ ਨੂੰ ਦੇਖਿਆ ਤੇ ਉਹ ਫਿਰ ਡਰਦੇ ਹੋਏ ਧਮਕੀਆਂ ਦੇ ਕੇ ਚਲੇ ਗਏ।
ਹਾਂਜੀ, ਆਪਣਾ ਨਾਮ ਦੱਸੋ।
ਪਰਮਜੀਤ ਕੌਰ।
ਹਾਂ, ਤੁਹਾਡੇ ਹਸਬੈਂਡ ਦਾ ਨਾਂ?
ਇਹ ਗੁਰਮੀਤ ਲਾਲ ਜੀ, ਰਾਮਾ ਮੰਡੀ।
ਤੁਸੀਂ ਕਿੱਥੇ ਰਹਿੰਦੇ ਹੋ? ਹਾਂਜੀ, ਤੇ ਤੁਹਾਨੂੰ ਕਿੱਦਾਂ ਪਤਾ ਲੱਗਾ ਜੀ ਇਸ ਬਾਰੇ?
ਇਹ ਸਾਡੇ ਭਾਬੀ ਜੀ ਪਰਮਜੀਤ ਕੌਰ, ਉਹਨਾਂ ਨੇ ਫੋਨ ਕੀਤਾ ਕਿ ਇੱਥੇ ਕੋਈ ਬਹੁਤ ਸਾਰੇ ਪੁਲਿਸ ਵਾਲੇ ਆਏ ਹੋਏ ਆ ਆਪਣੀ ਜਗ੍ਹਾ ਤੇ ਕਬਜ਼ਾ ਕਰਨ ਵਾਸਤੇ।
ਅੱਛਾ, ਫਿਰ ਤੁਸੀਂ ਹਾਂਜੀ, ਫਿਰ ਤੁਸੀਂ ਆਏ
ਹਾਂਜੀ, ਮੈਂ ਆ ਕੇ ਵੇਖਿਆ ਤੇ ਇੱਥੇ ਬਹੁਤ ਸਾਰੇ ਪੁਲਿਸ ਵਾਲੇ ਬੈਠੇ ਹੋਏ ਸੀ, ਖੜੇ ਹੋਏ ਸੀਗੇ। ਮੰਮੀ ਸਾਡੀ ਜਲਦੀ ਜਲਦੀ ਪੱਠੇ ਵੱਢਣ ਡਈ ਹੋਈ ਸੀ ਤੇ ਮੈਂ ਉਹਨਾਂ ਨੂੰ ਪੁੱਛਿਆ ਵੀ ਕੀ ਗੱਲ ਹੈ, ਤੇ ਮੰਮੀ ਕਹਿੰਦੀ ਕਿ ਇਹ ਸਾਡੇ ਨਾਲ ਜ਼ਬਰਦਸਤੀ ਕਰ ਰਹੇ ਆ, ਕਹਿੰਦੇ ਪੱਠੇ ਵੱਢੋ। ਬੰਦੂਕ ਉਹਨਾਂ ਨੇ ਸਾਨੂੰ ਦਿਖਾਈ ਆ, ਪਿਸਤੌਲ ਦਿਖਾ ਲਿਆ ਆ, ਗਾਲਾਂ ਗਾਲਾਂ ਬਹੁਤ ਕੱਢੀਆਂ ਹੈਗੀਆਂ। ਤੇ ਜਲਦੀ ਇਹ ਪੱਠੇ ਵੱਢਣ ਡਈਆਂ ਸੀ ਇਹ ਵੀ ਤੇ ਮੇਰੀਆਂ ਭਤੀਜੀਆਂ ਵੀ, ਭਾਬੀ ਜੀ ਹੁਣੀ ਸਾਰੇ ਪੱਠੇ ਵੱਢਦੇ ਪਏ ਸੀ ਅੱਗੇ।
ਤੇ ਇਹਨਾਂ ਨੂੰ ਦੇਖ ਕੇ ਫਿਰ ਕਿਸੇ ਨੂੰ ਤੁਸੀਂ ਦੱਸਿਆ ਕਿਸੇ ਹੋਰ ਨੂੰ ਵੀ?
ਹਾਂਜੀ ਹਾਂਜੀ, ਮੈਂ ਆਈ ਤੇ ਇੱਥੇ ਕਾਫੀ ਹੋਰ ਵੀ ਮੇਰੇ ਨਾਲ ਹੀ ਆ ਗਏ ਅੱਡੇ ਵਾਲੇ ਇਕੱਠੇ ਹੋ ਕੇ ਲੋਕ, ਤੇ ਉਹਨਾਂ ਨੇ ਰੌਲਾ ਰੂਲਾ ਪਾਇਆ ਤੇ ਸੁਣ ਕੇ ਸਰਪੰਚ ਸਾਹਿਬ ਜੀ ਆ ਗਏ ਤੇ ਉਹਨਾਂ ਨੇ ਆਣ ਕੇ ਪੁਲਿਸ ਨੂੰ ਵੀ ਫੋਨ ਕੀਤਾ ਤੇ ਸਾਰੇ ਜਦੋਂ ਸਾਰੇ ਰੌਲਾ ਰੂਲਾ ਪੈਣਾ ਸ਼ੁਰੂ ਹੋ ਗਿਆ ਤੇ ਉਹ ਡੀਐਸਪੀ ਸਾਹਿਬ ਭੱਜ ਗਏ। ਫਿਰ
ਇਹ ਕਿਹੜੇ ਡੀਐਸਪੀ ਸਾਹਿਬ ਸੀਗੇ ਜੀ?
ਇਹ ਦੱਸ ਰਹੇ ਡੀਐਸਪੀ ਫਗਵਾੜੇ ਦੇ ਸੀਗੇ, ਵਿਜੀਲੈਂਸ ਦੇ ਕੋਈ ਜਸਵਿੰਦਰ ਸਿੰਘ ਸੋਢੀ।
ਤੇ ਉਹ ਹੈਗੇ ਪੁਲਿਸ ਵਾਲੇ ਜਿਹੜੇ ਹੋਰ ਕੋਈ ਮੌਕੇ ਦਾ ਆਏ ਮੁਲਾਜ਼ਮ ਕੋਈ?
ਹਾਂਜੀ, ਤਿੰਨ ਮੁਲਾਜ਼ਮ ਉਹਨਾਂ ਦੇ ਨਾਲ ਸੀਗੇ।
ਨਾਮ ਦੱਸੋ ਪਹਿਲਾਂ।
ਬਲਜੀਤ ਸਿੰਘ।
ਸਾਨੂੰ ਤੁਹਾਡਾ ਕੀ ਜੀ?
ਮਹਿੰਦਰ ਸਿੰਘ।
ਇਹ ਕਿੱਥੇ ਦੇ ਰਹਿਣ ਵਾਲੇ ਭਾਈ ਤੁਸੀਂ?
kapoorpind.
ਹਾਂਜੀ ਭਾਜੀ, ਇਹਨਾਂ ਦਾ ਆਹ ਜਿਹੜੀ ਜਗ੍ਹਾ ਆ, ਇਹ ਕਿਹਦੀ ਜਗ੍ਹਾ ਇਹ?
ਇਹ ਸਵਰਨਕੋਟ ਦੀ।
ਇਹ ਕਦੋਂ ਦੇ ਇੱਥੇ ਇਹਨਾਂ ਦਾ ਕਬਜ਼ਾ ਆ?
ਸਾਡੇ ਜੰਮਣ ਤੋਂ ਦੇਖਦੇ ਆ, ਸਾਡੀ ਜਦ ਦੇ ਦੇਖਦੇ ਆ ਨਿਗਾਹ, ਛੋਟੇ ਛੋਟੇ ਸੀਗੇ, ਇਹੀ ਕਬਜ਼ਾ ਇਹਨਾਂ ਦਾ, ਇਹੀ ਵਾਹੁੰਦੇ ਆ।
ਅੱਛਾ, ਤੇ ਹੁਣ ਆ ਜਿਹੜੀ ਆ ਪੁਲਿਸ ਵਾਲੀ ਗੱਲ ਇਹ ਕਹਿੰਦੇ ਆ ਆਏ ਸੀ, ਉਹ ਕੀ ਦੱਸੋਗੇ ਤੁਸੀਂ ਉਦੋਂ ਕੀ ਦੇਖਿਆ?
ਰਫਲਾ ਪਤਾਲ ਕੋਲ ਸੀਗੇ ਤੇ ਇੱਟਾਂ ਲਿਆ ਕੇ ਤੇ ਬਣ ਲੱਗ ਪਿਆ।
ਅੱਛਾ, ਕਿੰਨੇ ਬੰਦੇ ਆਏ ਸੀ ਜੀ?
ਸੀਗੇ ਸੱਤ ਅੱਠ ਜਣੇ।
ਇਹ ਪੁਲਿਸ ਵਰਦੀਆਂ ਵੀ ਸੀ ਜੀ?
ਹਾਂਜੀ।
ਕੋਈ ਪੁਲਿਸ ਵਾਲੇ ਨੇ ਆਪਣਾ ਕੋਈ ਦੱਸਿਆ ਵੀ ਇਹ ਕੌਣ ਹੈਗਾ ਜਾਂ ਕਿੱਦਾਂ?
ਡ- ਕੀ ਕਹਿੰਦੇ ਸੀ, ਡੀਸੀ ਕਹਿੰਦੇ ਸੀਗੇ, ਡਿਪਟੀ। ਡਿਪਟੀ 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 ਨਾਂ ਉਹਨਾਂ ਨੇ ਦੱਸਿਆ, ਫਗਵਾੜੇ ਦੇ ਕਹਿੰਦੇ।
ਜਾਂ ਕੋਈ ਨਾਂ ਨੂੰ ਵੀ ਦੱਸਿਆ ਜੀ ਉਹਨਾਂ ਦਾ? ਅੱਛਾ ਜੀ, ਅੱਛਾ, ਫਗਵਾੜੇ ਦੇ ਕਹਿੰਦੇ ਜੀ। ਤੇ ਜਦੋਂ ਤੁਸੀਂ ਦੇਖੋ ਫਿਰ ਕੀ ਕਹਿੰਦੇ ਸੀ ਉਹਨਾਂ ਨੂੰ, ਕੀ ਕਿਹਾ ਇਹਨਾਂ ਨੂੰ ਵੀ ਅਸੀਂ ਕੀ ਕਰਨਾ?
ਬਸ ਪਤਾ ਨਹੀਂ ਕੀ ਕਿ ਪੱਠੇ ਵੱਢਣ ਲੱਗ ਪਿਆ, ਪਤਾ ਨੀ ਡਰਦੇ ਵੱਢਣ ਲੱਗ ਪਿਆ ਤੇ ਉਹ ਮਗਰ ਨੀ ਪਾਉਣ ਲੱਗ ਪਿਆ।
ਉਹਨਾਂ ਨੇ ਉਹਨਾਂ ਨੇ ਇਹਨਾਂ ਬਜ਼ੁਰਗਾਂ ਨੂੰ, ਮਾਤਾ ਸਵਰਨ ਕੌਰ ਨੂੰ ਜਾਂ ਇਹਦੇ ਨੋਹਾਂ ਨੂੰ ਜਾਂ ਦੋ ਪੋਤੀਆਂ ਦੋਹਤੀਆਂ ਨੂੰ ਕੋਈ ਗਾਲਾਂ ਗੂਲਾਂ ਕੁਛ ਕੱਢ- ਕੱਢੀਆਂ ਨਹੀਂ?
ਜ਼ਿਆਦਾ ਇੱਟਾਂ ਰੱਖੀਆਂ ਦੋ ਦੋ ਚਾਰ ਚਾਰ। ਇਹਨਾਂ ਦਾ ਬੰਦਾ ਇੱਥੇ ਕੋਈ ਨਹੀਂ ਸੀਗਾ।
ਇਹਨਾਂ ਨੂੰ ਕੋਈ ਗਾਲਾਂ ਗੂਲਾਂ ਵੀ ਕੱਢੀਆਂ ਉਹਨਾਂ ਨੇ?
ਇਹ ਇਹ ਡਰ ਗਿਆ।
ਮਤਲਬ ਗਾਲਾਂ ਗੂਲਾਂ ਕੱਢੀਆਂ ਇਹਨਾਂ ਨੂੰ ਗਾਲੀ? ਇਹ ਕਹਿੰਦੇ ਸਾਨੂੰ ਮਾਂ ਭੈਣ ਦੀਆਂ ਜਾਂ ਜਾਤੀ ਬਾਰੇ ਗਾਲਾਂ ਗੂਲਾਂ ਵੀ ਕੱਢੀਆਂ ਉਹਨੇ।
ਇਹ ਤਾਂ ਡਰ ਗਿਆ ਜੀ, ਬੰਦਾ ਕੁੰਡੇ ਲਾਉਂਦਾ ਸੀ, ਡਰਦੇ ਸੀਗੇ ਸਾਡੇ ਕਿਤੇ ਹਮਲਾ ਨਾ ਕਰ ਦੇਣ ਇਹ।
ਤੇ ਇਹ ਕਹਿੰਦੇ ਸੀ ਸਾਨੂੰ ਪਸ- ਇਹ ਕਹਿੰਦੇ ਪਿਸਤੌਲ ਦਿਖਾ ਕੇ ਸਾਡੇ ਕੋਲ ਪੱਠੇ ਵਢਾਏ।
ਅਹ ਕਹਿੰਦੇ ਪੱਠੇ ਵੱਢੋ ਤੇ ਪੱਠੇ ਵੱਢਣ ਲੱਗ ਪਏ ਮਗਰ। ਪਤਾ ਹੁੰਦਾ ਸੀਗੇ ਕੋਲ ਉਹਨਾਂ ਦੇ ਰਫਲਾਂ ਸੀਗੀਆਂ ਕੋਲ ਉਹਨਾਂ ਦੇ, ਇਹਨਾਂ ਕੋਲ ਵਿਚਾਰੇ ਕੋਲ ਕੀ ਸੀ ਗਰੀਬਾਂ ਕੋਲ।
ਤੇ ਫਿਰ ਕੋਈ ਪੁਲਿਸ ਵਾਲਾ ਹੋਰ ਕੋਈ ਪਿੰਡ ਦਾ ਜਾਂ ਕੋਈ ਆਇਆ ਮੁਲਾਜ਼ਮ ਮੁਲਾਜ਼ਮ?
ਫਿਰ ਸਰਪੰਚ ਆਇਆ ਸੀਗਾ, ਸਰਪੰਚ ਕਹਿੰਦਾ ਤੁਸੀਂ ਕਬਜ਼ਾ ਕਰਦੇ ਆ, ਫਿਰ ਬੰਦ ਕਰ ਦਿੱਤਾ ਉਸ ਟਾਈਮ, ਬੰਦ ਕਰ ਦਿੱਤਾ।
ਅੱਛਾ ਅੱਛਾ ਜੀ, ਬੰਦ ਕਰ ਦਿੱਤਾ। ਸਰ ਜੀ, ਤੁਸੀਂ ਆਪਣਾ ਨਾਮ ਦੱਸੋ।
ਸੁਰਿੰਦਰ ਸਿੰਘ ਹੈ ਜੀ।
ਇਹ ਤੁਹਾਡਾ ਸਨ ਹੋ ਜੀ?
ਸਰਦਾਰ ਮਹਿੰਦਰ ਸਿੰਘ।
ਤੁਸੀਂ ਕਿੱਥੇ ਰਹਿਣ ਵਾਲੇ ਸਰ?
kapoorpind।
ਇਹ ਤੁਸੀਂ ਇੱਥੇ ਕਿੰਨ- ਕਿੰਨੇ ਚਿਰ ਤੋਂ ਰਹਿੰਦੇ ਜੀ ਕਪੂਰ ਪਿੰਡ ਵਿੱਚ?
ਸਾਡਾ ਤਾਂ ਜਨਮ ਹੀ ਇੱਥੇ ਦਾ ਹੋਇਆ ਜੀ, ਚੌੜ ਦਾ ਜਨਮ ਆ ਮੇਰਾ, ਉਦੋਂ ਦਾ ਇੱਥੇ ਦਾ ਹੀ ਹੈ ਜੀ।
ਅੱਛਾ, ਤੇ ਤੇ ਤੁਸੀਂ ਆ ਮਾਤਾ ਸਵਰਨ ਕੌਰ ਜੀ ਨੂੰ ਜਾਣਦੇ ਜੀ?
ਹਾਂਜੀ, ਇਹ ਸਾਡੇ ਲਾਗੇ ਇਹਨਾਂ ਦਾ ਜ਼ਮੀਨ ਸਾਡੀ ਇਹਨਾਂ ਦੇ।
ਤੇ ਇਹਨਾਂ ਦੀ ਜਿਹੜੀ ਆਹ ਜ਼ਮੀਨ ਆ, ਇਹ ਕਿਹਨਾਂ ਦੀ, ਇਹਨਾਂ ਦੀ ਆ ਜਾਂ?
ਸਾਡੇ ਜਦੋਂ ਅਸੀਂ ਸੁਰਤ ਸੰਭਾਲੀ, ਅਸੀਂ ਤਾਂ ਇਹਨਾਂ ਥੱਲੇ ਦੇਖਦੇ ਜੀ ਲੱਗਦੀ।
ਤੇ ਹੁਣ ਉਹ ਲਛਮਣ ਸਿੰਘ ਇਹ ਕਹਿ ਰਿਹਾ ਜੀ ਮੈਂ ਖਰੀਦੀ ਆ ਜਾਂ ਕਿੱਦਾਂ ਕਬਜ਼ਾ, ਕਿੱਦਾਂ ਕੋਈ ਚੱਕਰ ਹੋਇਆ ਜੀ, ਕੀ ਚੱਕਰ ਹੈ?
ਪਤਾ ਨਹੀਂ ਕਬਜ਼ਾ ਉਹਦਾ ਜਿੱਥੇ ਹੈਗਾ ਉੱਥੇ ਹੋਊਗਾ। ਇਹਨਾਂ ਦੀ ਮਾਤਾ ਹੁਣਾਂ ਦੇ ਭੈਣਾਂ ਨੇ ਉਹਨੂੰ ਸੁਣਦੇ ਵੀ ਪਹਿਲਾਂ ਜ਼ਮੀਨ ਵੇਚੀ ਸੀਗੀ, ਉਹਨਾਂ ਦਾ ਪਤਾ ਨਹੀਂ ਕਿੱਥੇ ਕਬਜ਼ਾ ਹੈਗਾ। ਇਹ ਤਾਂ ਇਹਨਾਂ ਥੱਲੇ ਅਸੀਂ ਦੇਖਦੇ ਆ, ਹਾਂ ਰੌਲਾ ਇਹਨਾਂ ਦਾ ਹੈਗਾ ਜੀ।
ਤੇ ਜਿਹੜੀ ਉਹਦੀ ਭੈਣਾਂ ਨੇ, ਕਿ ਮਾਤਾ ਦੀਆਂ ਭੈਣਾਂ ਨੇ ਜ਼ਮੀਨ ਵੇਚੀ ਸੀਗੀ ਇਹ ਲਛਮਣ ਸਿੰਘ ਨੂੰ, ਉੱਥੇ ਇਸ ਵੇਲੇ ਕਬਜ਼ਾ ਕਿਹਦਾ ਆ?
ਹਾਂਜੀ ਹਾਂਜੀ, ਉੱਥੇ ਲਛਮਣ ਸਿੰਘ ਦਾ ਹੀ ਹੈ ਜੀ।
ਉਹਦੇ ਲਛਮਣ ਸਿੰਘ ਦਾ ਕਬਜ਼ਾ ਜੀ।
ਹਾਂਜੀ ਹਾਂਜੀ, ਲਛਮਣ ਸਿੰਘ।
ਤੇ ਇਸ ਜਗ੍ਹਾ ਤੇ ਜਿਹੜਾ ਝਗੜਾ,
ਇੱਥੇ ਉਹ ਸਵਰਨ ਕੌਰ ਦਾ ਜੀ।
ਅੱਛਾ, ਤੇ ਉਦੋਂ ਜਦੋਂ ਪੁਲਿਸ ਵਾਲੇ ਆਏ ਉਦੋਂ ਕੁਝ ਕੀ ਹੋਇਆ ਸੀ ਉਦੋਂ ਤੁਸੀਂ ਕੀ ਦੇਖਿਆ?
ਉੱਧਰ ਮੈਂ ਤਾਂ ਵੈਸੇ ਲੇਟ ਹੀ ਆਇਆ ਸੀਗਾ ਜੀ, ਉਦੋਂ ਤਾਂ ਕੰਮ ਤਕਰੀਬਨ ਹੋ ਹਟਿਆ ਸੀਗਾ ਤੇ ਸੁਣਦੇ ਸੀਗੇ ਵੀ ਉਹ ਵੀ ਸਰਪੰਚ ਸਾਹਿਬ ਆਏ ਸੀ ਤੇ ਉਹਨੇ ਬੰਦ ਕਰਾਤਾ ਤੇ ਫੇਰ ਮੁੜ ਕੇ ਨਹੀਂ ਕੋਈ ਗੱਲ ਸੁਣੀ।
ਜਦੋਂ ਤੁਸੀਂ ਆਏ ਉਦੋਂ ਕੀ ਹੋ ਰਿਹਾ, ਕੀ ਏਦਾਂ ਮਤਲਬ ਥੋੜ੍ਹਾ ਜਿਹਾ ਦੱਸੋ। ਇਹ ਕਬਜ਼ਾ ਕੌਣ ਕਰਨ ਆਇਆ ਸੀ ਇੱਥੇ?
ਉਹ ਜਿਹਨੀ ਕਹਿੰਦੇ ਖਰੀਦਿਆ, ਸਾਨੂੰ ਤਾਂ ਹੁਣ ਪਤਾ ਵੀ ਨਹੀਂ, ਕਬਜ਼ਾ ਤਾਂ ਅਸੀਂ ਇਹਨਾਂ ਦਾ ਦੇਖਦਾ ਸੀ, ਕੋਈ ਨੀਂਹ ਨਹੀਂ ਪੱਟੀ, ਕੋਈ ਹੋਰ ਨਹੀਂ ਹੋਇਆ ਉੱਥੇ, ਜੇ ਕਬਜ਼ਾ ਵੀ ਕਰਨ ਆਏ ਹੋਣਗੇ ਤਾਂ।
ਪੱਠਿਆਂ ਲੱਦਣ ਦੇ ਲੱਗੇ।
ਤੇ ਕੋਈ ਪੁਲਿਸ ਵਾਲੇ ਵੀ ਆਏ ਸੀ ਜੀ? ਪੁਲਿਸ ਵਾਲੇ ਦੇਖੇ
ਪੁਲਿਸ ਮੈਂ ਵੈਸੇ ਦੇਖਿਆ ਨਹੀਂ ਉੱਧਰ ਜੀ, ਮੈਂ ਆਇਆ, ਬਸ ਸੁਣਿਆ ਸੀ ਵੀ ਪੁਲਿਸ ਵਾਲੇ ਆਏ ਹੋਏ ਸੀਗੇ, ਕੁਰਸੀਆਂ ਕੁਰਸੀਆਂ ਮੈਂ ਡਿੱਠੀਆਂ ਦੇਖੀਆਂ ਸੀਗੀਆਂ ਪਹਿਲਾਂ।
ਤੁਹਾਨੂੰ ਦੱਸਿਆ ਦੋ ਨਹੀਂ, ਜਿਹੜੇ ਕਬਜ਼ਾ ਕਰਨ ਆਏ ਸੀ ਤੁਹਾਨੂੰ ਕਿਸੇ ਨੇ ਦੱਸਿਆ ਵੀ ਪੁਲਿਸ ਵਾਲੇ ਸੀ ਜਾਂ ਕਿੱਦਾਂ ਕੁਛ?
ਹਾਂਜੀ, ਉਹ ਤਾਂ ਇੱਕ ਦੋ ਦਿਨ ਪਹਿਲਾਂ ਵੀ ਅਸੀਂ ਆਏ ਸੀ, ਇਹਨਾਂ ਦੇ ਘਰ ਵੀ ਦੱਸਣ ਆਏ ਸੀਗੇ ਜੀ, ਕੁੱਪ ਕੁੱਪ ਕੱਪ ਚੱਕੋ ਜੀ।